ਜੌਹਰ ਵਿਖਾਏ ਕਿ ਗੁਰੂ ਪਿਤਾ ਨੇ ਇਹਨਾਂ ਦਾ ਨਾਂ ਤਿਆਗਮਲ ਤੋਂ ਤੇਗ ਬਹਾਦਰ ਕਰ ਦਿੱਤਾ। ਸ੍ਰੀ ਗੁਰੂ ਤੇਗ ਬਹਾਦਰ ਜੀ ਬਚਪਨ ਤੋਂ ਹੀ ਬੜੇ ਸੂਝਵਾਨ ਸਨ ਔਰ ਬੜੇ ਮਹਾਨ ਵਿਅਕਤੀ ਸਨ। ਉਸ ਵੇਲੇ ਜਦੋਂ ਅੱਠਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦਿੱਲੀ ਦੇ ਵਿੱਚ ਸਨ ਤੇ ਦਿੱਲੀ ਦੇ ਵਿੱਚ ਬੇਟੇ ਇੱਕ ਚੇਚਕ ਨਾਂ ਦੀ ਬਿਮਾਰੀ ਫੈਲੀ ਹੋਈ ਸੀ। ਉਹ ਬਿਮਾਰੀ ਕੀ ਹੁੰਦੀ ਹੈ? ਉਹਦੇ ਨਾਲ ਤਾਪ ਚੜ੍ਹਦਾ ਹੈ, ਬੁਖਾਰ ਚੜ੍ਹਦਾ ਹੈ ਤੇ ਸਰੀਰ ਦੇ ਉੱਤੇ ਜ਼ਖਮ ਹੋ ਜਾਂਦੇ ਹਨ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਉਸ ਵੇਲੇ ਦਿੱਲੀ ਸਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਬਾਰ ਦਾ ਇਹ ਨਿਯਮ ਹੈ ਕਿ ਜਿਹੜਾ ਵੀ ਕੋਈ ਦੁਖੀ ਹੈ, ਦੁਖਿਆਰਾ ਹੈ, ਉਹਦੀ ਮਦਦ ਕਰਨੀ ਹੈ, ਉਹਦੇ ਦੁੱਖਾਂ ਨੂੰ ਦੂਰ ਕਰਨਾ ਹੈ। ਔਰ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਨੇ ਦਿੱਲੀ ਦੇ ਦੁੱਖ ਆਪਣੇ ਉੱਤੇ ਲੈ ਲਏ। ਅੰਤ ਵਿੱਚ ਜਦੋਂ ਉਹ ਬੁਖਾਰ ਦੀ ਘੂਕੀ ਕਾਰਨ ਜਾਂ ਤਾਪ ਕਾਰਨ ਭਵਿੱਖੀ ਗੁਰੂ ਦਾ ਨਾਂ ਨਹੀਂ ਦੱਸ ਸਕੇ, ਬਸ ਇੰਨਾ ਕਿਹਾ ਬਾਬਾ ਬਕਾਲੇ, ਕਿ ਜਿਹੜਾ ਭਵਿੱਖੀ ਗੁਰੂ ਹੈ ਉਹ ਬਕਾਲੇ ਦੇ ਵਿੱਚ ਹੈ। ਉਸ ਵੇਲੇ ਜਦੋਂ ਇਹ ਗੱਲ ਲੋਕਾਂ ਤੱਕ ਪਹੁੰਚੀ ਤੇ ਬਾਬੇ ਬਕਾਲੇ ਦੇ ਵਿੱਚ ਸੋਢੀਆਂ ਦੇ ਬਾਈ ਗੱਦੀ ਦੇ ਦਾਅਵੇਦਾਰ ਉੱਥੇ ਆਪਣੀਆਂ ਗੱਦੀਆਂ ਲਾ ਕੇ ਬਹਿ ਗਏ। ਲੋਕਾਂ ਦੇ ਵਿੱਚ ਬੜੀ ਨਿਰਾਸ਼ਾ ਉਪਜੀ। ਜਿਹੜਾ ਵੀ ਦਰਸ਼ਨ ਕਰਨ ਨੂੰ ਜਾਂਦਾ, ਉੱਥੇ ਬਾਈ ਗੱਦੀਆਂ ਉਹਨਾਂ ਨੇ ਲਾਈਆਂ ਹੋਈਆਂ ਸੀਗੀਆਂ। ਪਰ ਕੁਦਰਤ ਕਲਾ ਵਰਤਾਉਂਦੀ ਹੈ। ਇੱਕ ਗੁਰੂ ਘਰ ਦਾ ਪ੍ਰਸਿੱਧ ਸਿੱਖ ਸੀਗਾ, ਬੜਾ ਸੇਵਕ ਸੀ, ਭਾਈ ਮੱਖਣ ਸ਼ਾਹ ਲੁਬਾਣਾ। ਭਾਈ ਮੱਖਣ ਸ਼ਾਹ ਲੁਬਾਣਾ ਜਦੋਂ ਉਹਦਾ ਜਿਹੜਾ ਸਮੁੰਦਰੀ ਜਹਾਜ਼ ਸੀਗਾ ਸਮੁੰਦਰ ਵਿੱਚ ਡਿੱਕ ਡੋਲੇ ਖਾਂਦਾ ਸੀ, ਤੇ ਉਹਨੇ ਗੁਰੂ ਮਹਾਰਾਜ ਅੱਗੇ ਸੁਖਣਾ ਸੁੱਖੀ ਸੀ ਕਿ ਜੇਕਰ ਮੇਰਾ ਜਹਾਜ਼ ਬਾਹਰ ਨਿਕਲ ਆਏਗਾ ਤੇ ਮੈਂ ਪੰਜ ਸੌ ਮੋਹਰਾਂ ਜਿਹੜੀਆਂ ਨੇ ਉਹ ਤੁਹਾਡੇ ਚਰਨਾਂ ਦੇ ਵਿੱਚ ਭੇਂਟ ਕਰਾਂਗਾ। ਜਦੋਂ ਉਹ ਪੰਜ ਸੌ ਮੋਹਰਾਂ ਲੈ ਕੇ ਬਾਬੇ ਬਕਾਲੇ ਦੀ ਧਰਤੀ ਦੇ ਉੱਤੇ ਪੁੱਜਿਆ ਤੇ ਕੀ ਵੇਖਦਾ ਹੈ ਕਿ ਉੱਥੇ ਬਾਈ ਸੋਢੀ ਜਿਹੜੇ ਨੇ ਉਹ ਗੁਰਗੱਦੀ ਦੇ ਦਾਅਵੇਦਾਰ ਬਣ ਕੇ ਬੈਠੇ ਹੋਏ ਸੀਗੇ। ਉਹਨਾਂ ਨੇ ਕੀ ਕੀਤਾ? ਭਾਈ ਮੱਖਣ ਸ਼ਾਹ ਲੁਬਾਣਾ ਨੇ ਹਰ ਗੁਰੂ ਦੇ ਅੱਗੇ ਪੰਜ ਪੰਜ ਮੋਹਰਾਂ ਜਿਹੜੀਆਂ ਨੇ ਰੱਖਣੀਆਂ ਸ਼ੁਰੂ ਕਰ ਦਿੱਤੀਆਂ। ਉਸ ਵੇਲੇ ਉਹ ਸਾਰੇ ਉਹਨਾਂ ਨੂੰ ਆਸ਼ੀਰਵਾਦ ਦਿੰਦੇ ਤੇ ਉਹ ਅੱਗੇ ਚਲੇ ਜਾਂਦੇ। ਉਹਨਾਂ ਨੇ ਕਿਸੇ ਨੂੰ ਪੁੱਛਿਆ ਕਿ ਇੱਥੇ ਹੋਰ ਵੀ ਕੋਈ ਹੈ? ਇੱਕ ਨੇ ਦੱਸਿਆ ਕਿ ਉਹ ਬੰਦਗੀ ਦੇ ਵਿੱਚ ਬੈਠੇ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ। ਜਦੋਂ ਭਾਈ ਮੱਖਣ ਸ਼ਾਹ ਲੁਬਾਣਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਕੋਲ ਗਿਆ ਤੇ ਪੰਜ ਮੋਹਰਾਂ ਰੱਖਣ ਲੱਗਾ, ਤੇ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਕਿ ਜਿਹੜੀ ਇਹ ਅਮਾਨਤ ਹੈ ਉਹ ਦਿੱਤੀ ਚੰਗੀ ਹੁੰਦੀ ਹੈ। ਸੁੱਖੀਆਂ ਤੂੰ ਪੰਜ ਸੌ ਮੋਹਰਾਂ ਸੀ ਤੇ ਚੜ੍ਹਾ ਸਾਨੂੰ ਪੰਜ ਮੋਹਰਾਂ ਰਿਹਾ ਵਾ। ਇੰਨੀ ਗੱਲ ਸੁਣਦਿਆਂ ਹੀ ਭਾਈ ਮੱਖਣ ਸ਼ਾਹ ਲੁਬਾਣਾ ਨੇ ਕੋਠੇ ਚੜ੍ਹ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਭਾਵ ਗੁਰੂ ਲੱਭ ਗਿਆ। ਉਸ ਵੇਲੇ ਤੋਂ ਬਾਅਦ ਬਾਬਾ ਬੁੱਢਾ ਜੀ ਦੇ ਪੋਤਰੇ ਭਾਈ ਗੁਰਦਿੱਤਾ ਜੀ ਨੇ, ਬਾਬਾ ਗੁਰਦਿੱਤਾ ਜੀ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਗੁਰਿਆਈ ਦਾ ਤਿਲਕ ਲਗਾਇਆ। ਉਸ ਵੇਲੇ ਜਿਹੜੇ ਬਾਕੀ ਮਸੰਦ ਸੀਗੇ, ਇੱਕ ਧੀਰਮਲ ਸੀਗਾ, ਉਹਦੇ ਕੋਲ ਭਾਈ ਗੁਰਦਾਸ ਦੀ ਆਦਿ ਬੀੜ ਲਿਖੀ ਹੋਈ ਸੀ। ਉਹ ਆਪਣੇ ਆਪ ਨੂੰ ਸੱਚੀ ਮੁੱਚੀ ਦਾ ਗੁਰੂ ਸਮਝਣ ਲੱਗ ਪਿਆ ਸੀਗਾ। ਇਹਨਾਂ ਮਸੰਦਾਂ ਨੇ ਗੁਰੂ ਤੇਗ ਬਹਾਦਰ ਜੀ ਦੇ ਉੱਤੇ ਹਮਲਾ ਕਰ ਦਿੱਤਾ, ਪਰ ਨਿਮਰਤਾ ਦੇ ਪੁੰਜ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਇਹਨਾਂ ਸਾਰਿਆਂ ਨੂੰ ਮਾਫ ਕਰ ਦਿੱਤਾ। ਇਹ ਘਟਨਾਕ੍ਰਮ ਜਦੋਂ ਵਾਪਰ ਰਹੇ ਸਨ, ਉਸ ਵੇਲੇ ਦਿੱਲੀ ਦੇ ਉੱਤੇ ਔਰੰਗਜ਼ੇਬ ਰਾਜ ਕਰਦਾ ਸੀ। ਔਰੰਗਜ਼ੇਬ ਬੜਾ ਜ਼ਾਲਮ ਰਾਜਾ ਸੀ ਬੇਟੇ। ਉਹਨੇ ਆਪਣੇ ਦੋ ਭਰਾਵਾਂ ਨੂੰ ਮਰਵਾ ਦਿੱਤਾ ਸੀਗਾ। ਇੱਕ ਭਰਾ ਸੁਜਾ ਨੂੰ ਦੇਸ਼ ਨਿਕਾਲਾ ਦੇ ਦਿੱਤਾ ਤੇ ਆਪਣੀ ਜਿਹੜੀ ਭੈਣ ਹੈ ਰੌਸ਼ਨ ਆਰਾ, ਉਹਨੂੰ ਹਲਕਾ ਹਲਕਾ ਜ਼ਹਿਰ ਦੇ ਕੇ ਮਰਨ ਲਈ ਮਜਬੂਰ ਕਰ ਦਿੱਤਾ ਤੇ ਆਪਣੇ ਪਿਤਾ ਸ਼ਾਹਜਹਾਨ ਨੂੰ ਕੈਦ ਵਿੱਚ ਪਾ ਦਿੱਤਾ ਤੇ ਸ਼ਾਹਜਹਾਨ ਉਸ ਕੈਦ ਦੇ ਵਿੱਚ ਹੀ ਮਰ ਗਿਆ, ਪੂਰਾ ਹੋ ਗਿਆ। ਐਡਾ ਜਾਬਰ ਤੇ ਜ਼ਾਲਮ ਸੀਗਾ ਔਰ ਉਹ ਆਪਣੇ ਇਹਨਾਂ ਜ਼ੁਲਮਾਂ ਨੂੰ ਲੁਕਾਉਣ ਦੇ ਲਈ ਧਰਮ ਦੀ ਆੜ ਹੇਠ ਹਿੰਦੂਆਂ ਨੂੰ ਬੜਾ ਜਿਹੜਾ ਹੈ ਉਹ ਤੰਗ ਕਰ ਰਿਹਾ ਸੀਗਾ। ਉਹਦਾ ਮੰਨਣਾ ਸੀਗਾ ਕਿ ਅਸੀਂ ਸਾਰੇ ਹਿੰਦੂਆਂ ਨੂੰ ਮੁਸਲਮਾਨ ਬਣਾ ਦੇਣਾ ਹੈ। ਕਸ਼ਮੀਰੀ ਪੰਡਤ ਕਿਉਂਕਿ ਆਪਣੀ ਵਿਦਵਤਾ ਦੇ ਕਰਕੇ ਸੰਸਾਰ ਦੇ ਵਿੱਚ ਬੜੇ ਪ੍ਰਸਿੱਧ ਸਨ, ਔਰੰਗਜ਼ੇਬ ਨੇ ਸੋਚਿਆ ਕਿ ਜੇਕਰ ਇਹਨਾਂ ਕਸ਼ਮੀਰੀ ਪੰਡਤਾਂ ਨੂੰ ਅਸੀਂ ਮੁਸਲਮਾਨ ਬਣਾ ਦਈਏ ਤੇ ਉਹਨਾਂ ਦੇ ਮਗਰ ਬਾਕੀ ਵੀ ਬਣ ਜਾਣਗੇ, ਔਰ ਉਹਨੇ ਕਸ਼ਮੀਰੀ ਪੰਡਤਾਂ ਦੇ ਉੱਤੇ ਜ਼ੁਲਮ ਢਾਉਣੇ ਸ਼ੁਰੂ ਕਰ ਦਿੱਤੇ। ਸਵਾ ਮਣ ਜੰਜੂ ਜਿਹੜਾ ਵਾ ਉਹ ਰੋਜ਼ ਦਾ ਲਾਹ ਕੇ ਸੁੱਟਦਾ ਸੀਗਾ, ਇੰਨਾ ਜ਼ਾਲਮ ਰਾਜਾ ਸੀਗਾ। ਪਰ ਕਸ਼ਮੀਰੀ ਪੰਡਤ ਪੰਡਤ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ ਸੋਲਾਂ ਕਸ਼ਮੀਰੀ ਪੰਡਤਾਂ ਦਾ ਇੱਕ ਵਫਦ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਸ੍ਰੀ ਗੁਰੂ ਤੇਗ ਬਹਾਦਰ ਦੇ ਕੋਲ ਆਇਆ ਤੇ ਔਰੰਗਜ਼ੇਬ ਦੇ ਜ਼ਬਰ ਤੇ ਜ਼ੁਲਮ ਦੀ ਕਹਾਣੀ ਸੁਣਾਈ। ਸ਼੍ਰੀ ਔਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਬੜੀ ਗੰਭੀਰਤਾ ਦੇ ਨਾਲ ਉਹਨਾਂ ਦੇ ਵਿਚਾਰਾਂ ਨੂੰ ਸੁਣ ਰਹੇ ਸਨ ਕਿ ਲਾਗੇ ਲਾਗੇ ਬਾਲ ਗੋਬਿੰਦ ਰਾਏ ਜੀ ਕਹਿਣ ਲੱਗੇ, ਪਿਤਾ ਜੀ, ਤੁਸੀਂ ਇੰਨੇ ਚਿੰਤਤ ਕਿਉਂ ਹੋ? ਗੁਰੂ ਤੇਗ ਬਹਾਦਰ ਜੀ ਨੇ ਕਿਹਾ, ਬੇਟੇ, ਸਮਾਂ ਕਿਸੇ ਮਹਾਨ ਵਿਅਕਤੀ ਦੇ ਬਲੀਦਾਨ ਦੀ ਮੰਗ ਕਰ ਰਿਹਾ ਹੈ। ਤੇ ਸ੍ਰੀ ਗੁਰੂ ਬਾਲ ਗੋਬਿੰਦ ਰਾਏ ਜੀ ਨੇ ਕਿਹਾ ਕਿ ਪਿਤਾ ਜੀ, ਇਸ ਧਰਤੀ ਤੇ ਤੁਹਾਡੇ ਤੋਂ ਵੱਡਾ ਬਲੀਦਾਨੀ ਮਹਾਨ ਇਸ ਵੇਲੇ ਕੌਣ ਹੋ ਸਕਦਾ ਹੈ? ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਬਾਲ ਗੁਰੂ ਗੋਬਿੰਦ ਰਾਏ ਦੀ ਗੱਲ ਜਚੀ ਤੇ ਉਹਨਾਂ ਨੇ ਕਸ਼ਮੀਰੀ ਪੰਡਤਾਂ ਨੂੰ ਕਹਿ ਦਿੱਤਾ ਕਿ ਜਾ ਕੇ ਕਹਿ ਦਿਓ ਔਰੰਗਜ਼ੇਬ ਨੂੰ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਡੇ ਧਾਰਮਿਕ ਰਹਿਬਰ ਹਨ, ਜੇਕਰ ਉਹ ਇਸਲਾਮ ਕਬੂਲ ਕਰ ਲੈਣਗੇ ਤੇ ਉਹਨਾਂ ਦੇ ਮਗਰ ਅਸੀਂ ਵੀ ਇਸਲਾਮ ਕਬੂਲ ਕਰ ਲਵਾਂਗੇ। ਇਹ ਗੱਲਾਂ ਜਦੋਂ ਔਰੰਗਜ਼ੇਬ ਤੱਕ ਪਹੁੰਚੀਆਂ ਤੇ ਉਹਨੇ ਗੁਰੂ ਤੇਗ ਬਹਾਦਰ ਜੀ ਨੂੰ ਗ੍ਰਿਫਤਾਰ ਕਰਕੇ ਦਿੱਲੀ ਲਿਆਉਣ ਲਈ ਕਿਹਾ। ਸ੍ਰੀ ਗੁਰੂ ਤੇਗ ਬਹਾਦਰ ਜੀ ਆਪਣੇ ਕੁਝ ਚੋਣਵੇਂ ਸਿੱਖਾਂ ਦੇ ਨਾਲ ਦਿੱਲੀ ਵੱਲ ਨੂੰ ਤੁਰ ਪਏ। ਇਤਿਹਾਸ ਦੇ ਵਿੱਚ ਇਹੋ ਜਿਹੀ ਘਟਨਾ ਦੁਬਾਰਾ ਨਹੀਂ ਘਟੀ ਜਾ ਸਕਦੀ ਕਿ ਸ਼ਹੀਦ ਹੋਣ ਵਾਲਾ ਬੰਦਾ ਆਪ ਸ਼ਹੀਦੀ ਦੇਣ ਜਾ ਰਿਹਾ ਵਾ, ਆਪ ਜਾ ਰਿਹਾ ਵਾ। ਆਗਰੇ ਦੀ ਧਰਤੀ ਤੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਗੁਰੂ ਤੇਗ ਬਹਾਦਰ ਜੀ ਦੇ ਮਨ ਵਿੱਚ ਖੌਫ ਪੈਦਾ ਕਰਨ ਦੇ ਲਈ ਉਹਨਾਂ ਦੇ ਜਿਹੜੇ ਗੁਰਸਿੱਖ ਨਾਲ ਗਏ ਸਨ, ਭਾਈ ਮਤੀ ਦਾਸ ਨੂੰ ਆਰਿਆਂ ਦੇ ਨਾਲ ਚੀਰ ਦਿੱਤਾ ਗਿਆ, ਭਾਈ ਸਤੀ ਦਾਸ ਨੂੰ ਰੂੰ ਦੇ ਵਿੱਚ ਲਪੇਟ ਕੇ ਅੱਗ ਲਾ ਕੇ ਸ਼ਹੀਦ ਕਰ ਦਿੱਤਾ ਗਿਆ, ਭਾਈ ਦਿਆਲਾ ਜੀ ਨੂੰ ਉਬਲਦੇ ਪਾਣੀ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਉਹ ਔਰੰਗਜ਼ੇਬ ਇਹ ਗੱਲ ਨਹੀਂ ਸਮਝ ਪਾਇਆ ਕਿ ਜਿਸ ਗੁਰੂ ਦੇ ਸਿੱਖ ਐਡੇ ਮਹਾਨ ਨੇ, ਉਹ ਗੁਰੂ ਆਪ ਕਿੱਡਾ ਮਹਾਨ ਹੋਏਗਾ। ਔਰ ਫਿਰ ਚਾਂਦਨੀ ਚੌਂਕ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਧੜ ਨਾਲੋਂ ਅਲੱਗ ਕਰ ਦਿੱਤਾ ਗਿਆ। ਉਸ ਵੇਲੇ ਦੁਨੀਆ ਦੇ ਵਿੱਚ ਹਾਹਾਕਾਰ ਮਚ ਗਈ।
ਭਾਈ ਜੈਤਾ ਜੀ ਗੁਰੂ ਜੀ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਕੋਲ ਆਏ। ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਜੈਤਾ ਨੂੰ ਕਲੇਜੇ ਨਾਲ ਲਾਇਆ ਤੇ ਕਹਿਣ ਲੱਗੇ, ਰੰਗਰੇਟੇ ਗੁਰੂ ਦੇ ਬੇਟੇ। ਤੇ ਇਹੋ ਹੀ ਭਾਈ ਜੈਤਾ ਜੀ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਹੈ, ਉੱਥੇ ਅੰਮ੍ਰਿਤ ਛਕ ਕੇ ਭਾਈ ਜੀਵਨ ਸਿੰਘ ਬਣੇ।